ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਵੱਡੇ ਸਤਿਕਾਰ ਸਾਡੇ ਪੰਜਾਬੀ ਬੋਲਾਂ ਦੇ ਵੀਰ ਕਰਕੇ ਗਏ ਐ। ਪ੍ਰਿਤਪਾਲ ਫਗਵਾੜਾ ਤੇ ਮਨੀ ਕਹਿੰਦੇ ਆਲਮਗੀਰ ਵਿਚਕਾਰ ਇੱਕ ਨੰਬਰ ਦੀ ਵੱਡੀ ਕੁਸ਼ਤੀ ਹੈ। ਕਹਿੰਦੇ ਅਸੀਂ ਵੀ ਸਹਿਯੋਗ ਦਿਆਂਗੇ, ਆਹ ਵੱਡੀ ਕੁਸ਼ਤੀ ਹੈ। ਤੇ ਨਾਲ ਹੀ ਸਾਡਾ ਬਿੰਦਾ ਪਹਿਲਵਾਨ ਜੀ, ਜਿਨ੍ਹਾਂ ਨੇ ਦੋ ਸਾਲਾਂ ਤੋਂ ਲਗਾਤਾਰ ਬਾਬਾ ਜੀ ਦੇ ਛਿੰਝ ਮੇਲੇ 'ਚ ਵੱਡੀ ਜ਼ਿੰਮੇਵਾਰੀ ਸੇਵਾ ਨਿਭਾਈ ਹੈ, ਉਹਨਾਂ ਦਾ ਵੀ ਵੱਡਾ ਸਤਿਕਾਰ ਜਿਹੜਾ ਇਸ ਦਰਬਾਰ ਵੱਲੋਂ ਬਾਬਾ ਜੀ ਵੱਲੋਂ ਕੀਤਾ ਗਿਆ ਸੀ। ਬਾਓ ਮਾਰੋ ਤਾੜੀਆਂ, ਇਹ ਕੌਣ ਆ? ਇਹ ਪ੍ਰਿਤਪਾਲ ਫਗਵਾੜਾ ਪਹਿਲਵਾਨ ਨੇ ਅੱਜ ਝੰਡੀ ਦੀ ਵੱਡੀ ਕੁਸ਼ਤੀ ਜਿਹੜੀ ਜਿੱਤ ਲਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਈ ਹੋਈ ਸਾਰੀ ਗੁਰੂ ਰੂਪ ਸਾਹਿਬ ਸੰਗਤ ਦਾ, ਸਾਰੇ ਦਾਨੀ ਵੀਰਾਂ ਦਾ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਅੱਜ ਦੀ ਵੱਡੀ ਝੰਡੀ ਦੀ ਕੁਸ਼ਤੀ ਦਾ ਆਹ ਸਿਰੇ ਦਾ ਫੈਸਲਾ ਕਰਕੇ ਮਾਤਾ ਚਰਨਜੀਤ ਕੌਰ ਦੇ ਦਿਲ ਦਾ ਟੁਕੜਾ, ਸਾਡੇ ਥਾਣੇ ਦਾ ਸ਼ਿੰਦਰਪਾਲ ਦਾ ਬੇਟਾ ਬਲਵੀਰ Daudhar ਪਹਿਲਵਾਨ ਦਾ ਭਾਣਜਾ, ਕਹਿੰਦੇ ਪ੍ਰਿਤਪਾਲ ਫਗਵਾੜੇ ਨੇ ਕੁਸ਼ਤੀ ਜਿੱਤ ਲਈ ਹੈ। ਇੱਕ ਵਾਰ ਸਾਰੀ ਸੰਗਤ ਨੂੰ ਬੇਨਤੀ, ਇੱਕ ਵਾਰੀ ਲੱਖ ਦਾਤੇ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ ਕਿ ਦਾਤਾ ਦੋ ਹਜ਼ਾਰ ਛੱਬੀ 'ਚ ਕਹਿੰਦੇ ਪੰਜਾਬ ਦਾ ਸਿਰ ਕੱਢਵਾਂ ਛਿੰਝ ਮੇਲਾ ਸਲੌਹ ਦੀ ਧਰਤੀ ਤੇ ਦਿਖਾਵਾਂਗੇ। ਅਗਲੇ ਸਾਲ ਵੀ ਵੱਡੇ ਮਾਣ ਭਲਵਾਨਾਂ ਨੂੰ ਦਿੱਤੇ ਜਾਣਗੇ, ਅਗਲੇ ਸਾਲ ਵੀ ਸਿਰੇ ਦੀਆਂ ਕੁਸ਼ਤੀਆਂ ਜਿਹੜੀਆਂ ਦਿਖਾਵਾਂਗੇ। ਸੋ ਵੱਡਾ ਮਾਣ ਹੈ ਬਾਈ, ਮੋਟਰਸਾਈਕਲ ਲੈ ਕੇ ਆਓ ਮੇਰੇ ਵੀਰ। ਖਾੜਾ ਵਿਚਕਾਰ ਹੋਈ ਹੈ, ਪਰ ਦਾ ਪਿੱਚ ਦੇ ਨਾਲ ਪ੍ਰਿਤਪਾਲ ਫਗਵਾੜੇ ਨੇ ਕੁਸ਼ਤੀ ਜਿਹੜੀ ਹੈ ਜਿੱਤ ਲਈ ਹੈ। ਉੱਥੇ ਸਾਡੇ ਲਾਟੀ ਪੰਚ ਸਾਹਿਬ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇੰਗਲੈਂਡ, ਕੈਨੇਡਾ, ਅਮਰੀਕਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਲ ਖੋਲ ਕੇ ਮਾਇਆ ਵੀ ਦਿੱਤੀ ਹੈ ਤੇ ਅੱਜ ਬਾਬਾ ਜੀ ਦੇ ਵੀ ਹੌਸਲੇ ਬੁਲੰਦ ਹੋ ਗਏ ਹੈ, ਕਿਉਂਕਿ ਪੰਜਾਬ ਦੀ ਪ੍ਰਿਤਪਾਲ ਫਗਵਾੜਾ ਦੇ ਪਿਤਾ ਜੀ ਵੀ ਸਾਡੇ ਲਾਗੇ ਪੁੱਜੇ ਹੈ, ਸਾਡੇ ਪੰਜਾਬੀ ਬੋਲਾਂ ਦਾ ਵੀ ਵੱਡਾ ਮਾਣ ਕਰਕੇ ਗਏ ਹੈ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਰੌਣਕਾਂ ਜਿਹੜੀਆਂ ਸਲੌਹ ਦੀ ਧਰਤੀ ਤੇ ਲੱਗਣ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਵੀ ਵੱਡਾ ਸਹਿਯੋਗ ਦਿੱਤਾ ਗਿਆ ਹੈ। ਉੱਥੇ England, Canada, America, Australia, Germany, Norway, ਦੁਨੀਆ ਦੇ ਵੱਖ-ਵੱਖ ਮੁਲਕਾਂ 'ਚੋਂ ਸਾਡੇ ਐਨ ਆਰ I ਵੀਰਾਂ ਨੇ ਅਗਲੇ ਸਾਲ ਕਹਿੰਦੇ ਸਿਰੇ ਦਾ ਸਤਿਕਾਰ ਤੇ।